ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਤੇ ਦੱਸ ਦਿਓ ਕਿ ਫਰੀ ਮੈਗਾ ਕੈਂਪ ਅੱਜ ਲਗਾਇਆ ਮੈਡੀਕਲ ਚੈੱਕਅਪ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇ.ਜੇ। ਅੱਜ ਕੇ.ਜੇ ਹਸਪਤਾਲ ਧਾਰੀਵਾਲ ਵਿਖੇ ਫਰੀ ਮੈਡੀਕਲ ਮੈਗਾ ਕੈਂਪ ਲਗਾਇਆ ਸੀਗਾ, ਜਿਸ ਵਿੱਚ ਵੱਖ-ਵੱਖ ਬਿਮਾਰੀਆਂ ਦੇ ਸਪੈਸ਼ਲਿਸਟ ਡਾਕਟਰ ਪਹੁੰਚੇ ਸੀਗੇ ਔਰ ਉਹਨਾਂ ਨੇ ਆਏ ਹੋਏ ਮਰੀਜ਼ਾਂ ਦਾ ਵੱਖ-ਵੱਖ ਬਿਮਾਰੀਆਂ ਲਈ ਇਲਾਜ ਕੀਤਾ। ਉਹਨਾਂ ਨੂੰ ਕੰਸਲਟੇਸ਼ਨ ਕਰਕੇ ਉਹਨਾਂ ਦਾ ਟੈਸਟ ਜਿਹੜੇ ਸੀਗੇ ਉਹ ਕੀਤੇ ਨੇ ਔਰ ਉਹਨਾਂ ਨੂੰ ਮੁਫਤ ਦੇ ਵਿੱਚ ਦਵਾਈਆਂ ਦਿੱਤੀਆਂ ਨੇ। ਇੱਥੇ ਅੱਜ ਮੈਂ ਜਿਸ ਤਰ੍ਹਾਂ ਜਨਰਲ ਸਰਜਨ ਹਾਂ, ਡਾਕਟਰ ਕਰਨੈਲ ਸਿੰਘ ਆਈ ਸਪੈਸ਼ਲਿਸਟ ਔਰ doctor Paramjit Singh orthopaedic surgeon, doctor Ajay Jaggi medical specialist, doctor Akib Ahmad ਉਹ ਵੀ ਮੈਡੀਕਲ ਅਫਸਰ ਔਰ ਡਾਕਟਰ ਗੀਤਾਂਜਲੀ ਸ਼ਰਮਾ ਲੇਡੀ ਡਾਕਟਰ ਆਏ ਸੀਗੇ। ਅਸੀਂ ਸਾਰਿਆਂ ਨੇ ਰਲ ਮਿਲ ਕੇ ਕਰੀਬ ਕਰੀਬ 73 ਮਰੀਜ਼ਾਂ ਦਾ ਜਿਹੜਾ ਹੈਗਾ ਚੈੱਕਅਪ ਕੀਤਾ ਹੈਗਾ ਔਰ ਉਹਨਾਂ ਮਰੀਜ਼ਾਂ ਨੂੰ ਚੈੱਕਅਪ ਕਰਨ ਤੋਂ ਬਾਅਦ ਟੈਸਟ ਵੀ ਕੀਤੇ ਗਏ ਨੇ ਔਰ ਉਹਨਾਂ ਦੇ ਦਵਾਈਆਂ ਵੀ ਦਿੱਤੀਆਂ ਗਈਆਂ।
ਸਰ, ਦਵਾਈਆਂ ਵੀ ਬਿਲਕੁਲ ਫ੍ਰੀ ਦਿੱਤੀਆਂ ਗਈਆਂ?
ਹਾਂਜੀ, ਦਵਾਈਆਂ ਵੀ ਜਿਹੜੀਆਂ ਬਿਲਕੁਲ ਫ੍ਰੀ।
ਰੂਟੀਨ ਚੈਕਿੰਗ ਹੋਈ, ਜਿਸ ਤਰ੍ਹਾਂ ਕੋਈ ਮਰੀਜ਼ ਨੇ ਅੱਜ ਮੈਡੀਸਨ ਲਈ ਹੈ, ਤੁਹਾਡੇ ਕੋਲ ਚੈੱਕਅਪ ਕਰਾਇਆ ਤੇ ਦੁਬਾਰਾ ਵੀ ਮਤਲਬ ਕਿ ਇਸ ਤਰ੍ਹਾਂ ਉਹਨੇ ਚੈੱਕ ਕਰਾਉਣਾ ਫਿਰ ਵੀ ਤੁਹਾਡੇ ਕੋਲ?
ਹਾਂਜੀ, ਬਿਲਕੁਲ। ਕੈਂਪ ਦਾ ਮਤਲਬ ਹੀ ਹੁੰਦਾ ਵੀ ਅਸੀਂ ਉਸ ਦਿਨ ਜਿਹੜੇ ਹੈਗਾ ਨਾ ਤਾਂ ਉਹਨਾਂ ਕੋਲ ਕੋਈ ਫੀਸ ਲੈਂਦੇ ਆ, ਨਾ ਹੀ ਉਹਨਾਂ ਕੋਲ ਟੈਸਟਾਂ ਦੇ ਪੈਸੇ ਲੈਂਦੇ ਆ, ਨਾ ਹੀ ਉਹਨਾਂ ਨੂੰ ਦਵਾਈਆਂ ਦੇ ਪੈਸੇ ਲੈਂਦੇ ਆ। ਉਹਦੇ ਤੋਂ ਬਾਅਦ ਫਿਰ ਜਦੋਂ ਉਹ ਰੂਟੀਨ ਚ ਆਉਣਗੇ ਤਾਂ ਉਹਨਾਂ ਕੋਲ ਜ਼ਰੂਰ ਜਿਹੜੇ ਜੈਨੂਅਨ ਪੈਸੇ ਉਹ ਲਏ ਜਾਣਗੇ।
ਡਾਕਟਰ ਸਾਹਿਬ, ਅੱਜ ਕਿੰਨੀ ਕੁ ਗਿਣਤੀ 'ਚ ਮਰੀਜ਼ ਆਏ?
73 ਮਰੀਜ਼ ਜਿਹੜੇ ਨੇ ਸਾਡੇ ਕੋਲ ਅੱਜ ਪਹੁੰਚੇ ਨੇ, ਕਿਉਂਕਿ ਹੈਲਦੀ ਸੀਜ਼ਨ ਹੈ। ਹੈਲਦੀ ਸੀਜ਼ਨ ਦੇ ਵਿੱਚ ਜ਼ਿਆਦਾ ਮਰੀਜ਼ ਐਕਸਪੈਕਟ ਨਹੀਂ ਕਰਦੇ ਹੈਗੇ, ਪਰ ਉਹਦੇ ਵਿੱਚ ਹੱਡੀਆਂ ਵਾਲੇ ਵੀ ਆਏ ਨੇ, ਸਰਜਰੀ ਵਾਲੇ ਪੇਸ਼ੈਂਟ ਵੀ ਆਏ ਨੇ ਔਰ ਮੈਡੀਸਨ ਦੇ ਤੇ ਦੂਸਰੇ ਲੇਡੀ ਪੇਸ਼ੈਂਟਸ ਵੀ ਆਏ ਨੇ।
ਜ਼ਿਆਦਾ ਕੀ ਬਿਮਾਰੀਆਂ ਆਈਆਂ, ਮਤਲਬ ਕਿਸ ਤਰ੍ਹਾਂ ਦੀਆਂ ਨੇ ਲੋਕੀ ਜਿਹੜੇ ਤੁਹਾਡੇ ਕੋਲ?
ਜ਼ਿਆਦਾ ਜਿਸ ਤਰ੍ਹਾਂ ਰੂਟੀਨ ਦੇ ਵਿੱਚ ਖਾਂਸੀ ਦੀ, ਅਲਰਜੀ ਦੀ, ਆਈ ਦੇ ਪੇਸ਼ੈਂਟ, ਹੱਡੀਆਂ ਵਾਲੇ ਨੇ, ਆਪਰੇਸ਼ਨ ਵਾਲੇ ਵੀ ਆਏ ਔਰ ਮੈਡੀਸਨ ਦੇ ਸ਼ੂਗਰ ਵਾਲੇ, ਬਲੱਡ ਪ੍ਰੈਸ਼ਰ ਵਾਲੇ, ਦਮੇ ਵਾਲੇ, ਦਿਲ ਦੀ ਬਿਮਾਰੀਆਂ ਵਾਲੇ ਵੀ ਪੇਸ਼ੈਂਟ ਪਹੁੰਚੇ।
ਜਿਸ ਤਰ੍ਹਾਂ ਕੈਂਪ ਦੇ ਵਿੱਚ ਤੁਹਾਡੇ ਕੋਲ ਕੋਈ ਮੈਡੀਸਨ ਲੈ ਕੇ ਗਿਆ, ਚੈੱਕਅਪ ਕਰ ਗਿਆ, ਜਿਸ ਤਰ੍ਹਾਂ ਕਿਸੇ ਦਾ ਆਪਰੇਟ ਹੋਣਾ, ਉਹਨੂੰ ਕੋਈ ਮਤਲਬ ਕਿ ਸਪੈਸ਼ਲ ਕੋਈ
ਹਾਂ, ਇਹ ਸਾਡਾ ਡਿਸਕਾਊਂਟ ਸੀ ਕਿ ਜਿਹੜਾ ਪੇਸ਼ੈਂਟ ਅੱਜ ਸਾਡੇ ਕੋਲ ਆਇਆ, ਰਜਿਸਟ੍ਰੇਸ਼ਨ ਕਰਾਏਗਾ, ਉਹਨੂੰ ਅਸੀਂ ਦੇਖਿਆ ਹੋਏਗਾ ਤੇ ਉਹਨੂੰ ਅਸੀਂ 15,000 ਰੁਪਏ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਆਪਰੇਸ਼ਨ ਕਰਕੇ ਦੇਵਾਂਗੇ।
ਕੋਈ ਵੀ ਆਪਰੇਟ ਜਿਹੜਾ ਹੋਵੇਗਾ ਉਹ ਤੁਸੀਂ
ਜਿਹੜਾ ਵੀ ਆਪਰੇਸ਼ਨ ਅੱਜ ਜਿਹੜਾ ਪੇਸ਼ੈਂਟ ਰਜਿਸਟਰਡ ਸਾਡੇ ਕੋਲ ਹੋਇਆ, ਉਹਦਾ 15,000 ਦੇ ਵਿੱਚ ਕਰਕੇ ਦੇਵਾਂਗੇ।